ਜਿੱਥੇ ਕਹਿੰਦੇ ਨੇ ਕਿ ਮੁੰਡੇ ਤੇ ਦੂਜੇ ਪਾਸੇ ਕੁੜੀਆਂ, ਪਰ ਅੱਜ ਕੱਲ ਕੁੜੀਆਂ ਵੀ ਉਹ ਘੱਟ ਨਹੀਂ ਆ। ਪਲੇਅਰਾਂ ਦਾ ਜਦੋਂ ਨਾਮ ਆ ਜਾਂਦਾ, ਉੱਥੇ ਮੁੰਡੇ ਤੇ ਕੁੜੀਆਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਤੁਲਨਾ ਨਹੀਂ ਕੀਤੀ ਜਾਂਦੀ। ਤਾਂ ਸਾਡੇ ਨਾਲ ਉਹ ਧੀ ਮੌਜੂਦ ਹੈ ਜਿਸ ਨੇ ਮੈਡਲ ਜਿੱਤਿਆ Punjab ਦੇ ਲਈ, Punjab ਦਾ ਤੇ ਦੇਸ਼ ਦਾ ਜਿਹੜਾ ਨਾਮ ਰੌਸ਼ਨ ਕੀਤਾ ਹੈਗਾ।
ਮੇਰਾ ਨਾਮ ਗੁਰਨਾਜ਼ ਕੌਰ ਹੈ। ਹੁਣੇ ਮੈਂ ਸੈਫ ਗੇਮਸ 'ਚ ਸਿਲਵਰ ਮੈਡਲ ਲੈ ਕੇ ਆਈ ਹਾਂ, ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਸੀ। It is such a honour to be honoured by these great personalities, Sir Shaukat Ahmed and SP sir. ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਮਾਣ ਮਹਿਸੂਸ ਹੋਇਆ। ਮੈਂ ਸਟਾਰਟਿੰਗ ਤੋਂ ਹੀ, ਜਿਵੇਂ ਆਪਣੇ ਪਹਿਲਾਂ ਫਾਦਰ ਮੇਰੇ ਖੁਦ ਇੰਟਰਨੈਸ਼ਨਲ ਨੇ, ਉਹਨਾਂ ਨੇ ਫੁੱਟਬਾਲ ਖੇਲੀ, ਫਿਰ ਆਪਣੀ ਸਿਸਟਰ ਨੂੰ ਮੈਂ ਫੁੱਟਬਾਲ ਖੇਡਦੇ ਦੇਖਿਆ, she herself international. ਮੇਰਾ ਸਕੋਪ, ਮੇਰਾ ਥੋੜਾ ਧਿਆਨ ਜ਼ਿਆਦਾ ਸਪੋਰਟਸ ਵੱਲ ਨੂੰ, ਫੁੱਟਬਾਲ ਵੱਲ ਨੂੰ ਜ਼ਿਆਦਾ ਰਿਹਾ। ਹੁਣੇ ਫਿਲਹਾਲ ਮੇਰੀ ਜੂਨੀਅਰ ਨੈਸ਼ਨਲ ਹੈ ਨੈਕਸਟ ਮੰਥ ਕਰਨਾਟਕਾ। ਉਸ ਤੋਂ ਬਾਅਦ ਮੇਰਾ AFC camp ਹੈ, ਇੰਡੀਆ ਵੱਲੋਂ ਖੇਲਣਾ ਮੈਂ। AFC Asia cup ਦਾ ਐਵੇਂ ਟੂਰਨਾਮੈਂਟ ਹੁੰਦਾ, ਦੇਖੋ ਅੱਗੇ ਸੈਫ ਗੇਮਸ ਵੀ ਆਉਣਗੇ ਅੰਡਰ 17। ਮੇਰੇ ਹਿਸਾਬ ਨਾਲ ਜਦ ਇੱਕ ਪਲੇਅਰ ਗਰਾਊਂਡ 'ਚ ਹੁੰਦਾ ਤਾਂ ਨਾ ਉਹ ਮੁੰਡਾ ਹੁੰਦਾ, ਨਾ ਉਹ ਕੁੜੀ ਹੁੰਦਾ, ਇੱਕ ਪਲੇਅਰ ਹੁੰਦਾ।
ਸਾਡੇ ਮਤਲਬ ਮੈਂ ਤੁਹਾਨੂੰ ਦੱਸਾਂ ਕਿ ਵੈਲ ਪਲਾਨਡ ਸ਼ਡਿਊਲ ਰਹਿੰਦਾ ਹੈ, ਕਿਉਂਕਿ ਜੇ ਵੈਲ ਪਲਾਨਡ ਨਹੀਂ ਰਹੂਗਾ ਤਾਂ ਕੰਮ ਖਰਾਬ ਹੋ ਜਾਊਗਾ। ਔਰ ਸਵੇਰੇ ਸ਼ਾਮ ਨੂੰ ਜਿਵੇਂ ਆਫ ਸੀਜ਼ਨ ਹੈ ਤਾਂ ਤਿੰਨ ਤਿੰਨ ਟਾਈਮ ਵੀ ਟ੍ਰੇਨਿੰਗ ਚੱਲਦੀ ਹੈ, ਤਾਂ ਆ ਕੇ ਬਸ ਸੌਂ ਜਾਣਾ ਤੇ ਜਿਹੜਾ ਮਤਲਬ ਰੈਸਟ ਆਫ ਟਾਈਮ ਹੈ ਉਹ ਅਸੀਂ ਪੜ੍ਹਨਾ ਵੀ ਹੈ, ਕਿਉਂਕਿ ਪੇਪਰ ਵੀ ਹੁੰਦੇ, ਦੇਣੇ ਵੀ ਹੁੰਦੇ ਆ, ਤਾਂ ਉਹ ਚੀਜ਼ਾਂ।
ਈਜ਼ੀ ਹੁੰਦਾ ਹੈ, ਕੁਦਰਤੀ ਹੁੰਦਾ ਹੈ। ਇੱਕ ਫੀਮੇਲ 'ਚ ਮੈਨੂੰ ਲੱਗਦਾ ਹੈ ਨੈਚੁਰਲੀ ਚੀਜ਼ ਹੁੰਦੀ ਆ ਔਰ ਕੁਝ ਵੀ ਬੱਚਿਆਂ ਨੂੰ, ਗਰਲਸ ਨੂੰ, ਮੈਨੂੰ ਇੱਦਾਂ ਨਹੀਂ ਹੈ ਕਿ ਕੋਈ ਲੈਕਚਰ ਦੇਣਾ ਪੈਂਦਾ ਹੈ।
ਜਿਉਂ-ਜਿਉਂ ਆਪਾਂ ਆਪਣਾ ਲੈਵਲ ਅਪ ਹੋਈ ਜਾਂਦਾ ਹੈ, ਤੁਹਾਨੂੰ ਪਤਾ ਹੀ ਹੈ, ਨੈਚੁਰਲੀ ਉਹ ਕੰਪੀਟੀਸ਼ਨ ਆਪਾਂ ਟਫ ਆ ਜਾਂਦਾ। ਆਪਾਂ ਪਹਿਲਾਂ ਡਿਸਟ੍ਰਿਕਟ ਲੈਵਲ ਤੇ ਖੇਡਦੇ ਹਾਂ, ਫਿਰ ਸਟੇਟ, ਤਾਂ ਹੁਣ ਇੰਡੀਆ ਲੈਵਲ ਤੇ ਜਾ ਕੇ ਆਪਾਂ ਨੂੰ ਬਾਹਰ ਵਾਲੀ ਕੰਟਰੀਆਂ ਨਾਲ, ਪਲੇਅਰਸ ਨਾਲ ਖੇਡਣਾ ਪੈਂਦਾ। ਉਸ ਲਈ ਸਾਨੂੰ ਸਪੈਸ਼ਲ ਤਿਆਰੀ ਕਰਨੀ ਪੈਂਦੀ ਹੈ, ਸਪੈਸ਼ਲ ਡਾਈਟ ਦਾ ਧਿਆਨ ਰੱਖਣਾ ਪੈਂਦਾ, ਸਪੈਸ਼ਲ ਕੋਚਿਸ ਪ੍ਰੋਵਾਈਡ ਕਰਾਉਣੇ ਪੈਂਦੇ ਆ। ਦੋਨੇ ਪ੍ਰੋਫੈਸ਼ਨਲ ਖੇਡਦੀਆਂ ਨੇ। ਉਹ ਇੰਡੀਆ ਖੇਡ ਰਹੀ ਆ। ਵੱਡੀ ਬੇਟੀ ਮੇਰੀ ਆਲਰੇਡੀ ਗੋਕੁਲਮ 'ਚ ਖੇਡਦੀ ਸੀ, now she is going to deal with East Bengal. ਖੇਡਣ ਵਾਸਤੇ ਆਪਾਂ ਨੂੰ ਸਭ ਮੈਂਟਲੀ, ਫਿਜ਼ੀਕਲੀ ਪ੍ਰਪੇਅਰ ਹੋ ਕੇ ਜਾਣਾ ਪੈਂਦਾ।
Punjab ਦੀ ਧੀ ਨੇ ਇੱਕ ਵਾਰ ਫੇਰ ਮੱਲਾਂ ਮਾਰੀਆਂ ਨੇ, ਜਿੱਥੇ ਕਹਿੰਦੇ ਨੇ ਕਿ ਮੁੰਡੇ ਤੇ ਦੂਜੇ ਪਾਸੇ ਕੁੜੀਆਂ, ਪਰ ਅੱਜ ਕੱਲ ਕੁੜੀਆਂ ਵੀ ਉਹ ਘੱਟ ਨਹੀਂ ਆ। ਪਰ ਪਲੇਅਰਾਂ ਦਾ ਜਦੋਂ ਨਾਮ ਆ ਜਾਂਦਾ, ਉੱਥੇ ਮੁੰਡੇ ਤੇ ਕੁੜੀਆਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਤੁਲਨਾ ਨਹੀਂ ਕੀਤੀ ਜਾਂਦੀ। ਤਾਂ ਸਾਡੇ ਨਾਲ ਉਹ ਧੀ ਮੌਜੂਦ ਹੈ ਜਿਸ ਨੇ ਮੈਡਲ ਜਿੱਤਿਆ Punjab ਦੇ ਲਈ, Punjab ਦਾ ਤੇ ਦੇਸ਼ ਦਾ ਜਿਹੜਾ ਨਾਮ ਰੌਸ਼ਨ ਕੀਤਾ ਹੈਗਾ। ਅੱਜ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਪਰੇ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਤੇ ਉਹਨਾਂ ਦੇ ਨਾਲ ਐਸਪੀ ਸਿਟੀ ਸਰਫਰਾਜ਼ ਆਲਮ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਬੇਟੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬੇਟੇ, ਕੀ ਨਾਮ ਹੈ ਤੇ ਕਿਹੜਾ ਮੈਡਲ ਲੈ ਕੇ ਆਏ ਹੋ?
ਮੇਰਾ ਨਾਮ ਗੁਰਨਾਜ਼ ਕੌਰ ਹੈ। ਹੁਣੇ ਮੈਂ ਸੈਫ ਗੇਮਸ 'ਚ ਸਿਲਵਰ ਮੈਡਲ ਲੈ ਕੇ ਆਈ ਹਾਂ, ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਸੀ।
ਤੇ ਅੱਜ ਸਰਕਾਰ ਵੱਲੋਂ ਕੀਤਾ ਜਾਂਦਾ ਤਾਂ ਮਤਲਬ ਪ੍ਰਸ਼ਾਸਨ ਵੱਲੋਂ ਡੀਸੀ ਸ਼ੌਕਤ ਅਹਿਮਦ ਪਰੇ, ਉਹਨਾਂ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਜਾਂਦਾ ਔਰ ਨਾਲ ਐਸਪੀ ਸਿਟੀ ਵੀ ਸੀਗੇ ਸ਼ਾਇਦ, ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ?
It is such an honor to be honored by these great personalities, Sir Shaukat Ahmed and SP sir. ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਮਾਣ ਮਹਿਸੂਸ ਹੋਇਆ।
ਜਦੋਂ ਗੇਮ ਸਟਾਰਟ ਕਰਦੇ ਆ, ਜਦੋਂ ਗੱਲ ਕਰਦੇ ਆ, ਤਾਂ ਕਿੰਨੀ ਕੁ ਮਿਹਨਤ ਆ? ਜਦੋਂ ਪਹਿਲਾਂ ਮਨ ਕੀ ਸੀਗਾ ਵੀ ਕੀ ਬਣਨਾ ਹੈਗਾ, ਪਲੇਅਰ ਬਣਨਾ ਜਾਂ ਕਿਤੇ ਹੋਰ ਪਾਸੇ ਜਾਣਾ ਹੈਗਾ?
ਮੈਂ ਸਟਾਰਟਿੰਗ ਤੋਂ ਹੀ, ਜਿਵੇਂ ਆਪਣੇ ਪਹਿਲਾਂ ਫਾਦਰ ਮੇਰੇ ਖੁਦ ਇੰਟਰਨੈਸ਼ਨਲ ਨੇ, ਉਹਨਾਂ ਨੇ ਫੁੱਟਬਾਲ ਖੇਲੀ, ਫਿਰ ਆਪਣੀ ਸਿਸਟਰ ਨੂੰ ਮੈਂ ਫੁੱਟਬਾਲ ਖੇਡਦੇ ਦੇਖਿਆ, she is herself international. ਤਾਂ ਮੇਰਾ ਸਕੋਪ, ਮੇਰਾ ਥੋੜਾ ਧਿਆਨ ਜ਼ਿਆਦਾ ਸਪੋਰਟਸ ਵੱਲ ਨੂੰ, ਫੁੱਟਬਾਲ ਵੱਲ ਨੂੰ ਹੀ ਜ਼ਿਆਦਾ ਰਿਹਾ। ਤਾਂ ਮੈਂ ਇੱਧਰ ਉੱਧਰ, ਮੀਨਸ ਮੇਰਾ ਮੇਨ ਫੋਕਸ ਸਟਾਰਟਿੰਗ ਤੋਂ ਫੁੱਟਬਾਲ ਹੀ ਰਿਹਾ।
ਤੇ ਹੁਣ ਨੈਕਸਟ ਏਮ ਕੀ ਹੈ? ਮਤਲਬ ਹੁਣ ਅੱਗੇ ਕੀ ਕਰਨਾ ਚਾਹੁੰਦੇ ਹੋ? ਇਸ ਤੋਂ ਬਾਅਦ ਨੈਕਸਟ ਗੇਮਸ ਕਿੱਥੇ ਹੋਣਗੀਆਂ ਤੇ ਉਹਦੇ ਲਈ ਕੀ ਤੇ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਕੀਤੀ ਗਈ ਹੈ?
ਹੁਣ ਇਹ ਫਿਲਹਾਲ ਮੇਰੀ ਜੂਨੀਅਰ ਨੈਸ਼ਨਲ ਹੈ ਨੈਕਸਟ ਮੰਥ ਕਰਨਾਟਕਾ। ਉਸ ਤੋਂ ਬਾਅਦ ਮੇਰਾ AFC camp ਹੈ, ਇੰਡੀਆ ਵੱਲੋਂ ਖੇਲਣਾ ਮੈਂ AFC Asia cup ਦਾ ਐਵੇਂ ਟੂਰਨਾਮੈਂਟ। ਹੁਣ ਦੇਖੋ ਅੱਗੇ ਸੈਫ ਗੇਮਸ ਵੀ ਆਉਣਗੀਆਂ ਅੰਡਰ 17।
ਕੰਪੀਟੀਸ਼ਨ ਦੀ ਗੱਲ ਕਰੀ, ਕਿੰਨਾ ਕੁ ਕੰਪੀਟੀਸ਼ਨ ਹਾਰਡ ਹੋ ਗਿਆ ਹੈ? ਜਿਵੇਂ ਪਹਿਲਾਂ ਗੱਲ ਕਰਦੇ ਸੀ, ਜਦੋਂ ਫਾਦਰ ਸਾਹਿਬ ਦੱਸਦੇ ਹੋਣੇ ਆਪਣੇ ਸਮੇਂ ਦੀ ਗੱਲ, ਤੇ ਹੁਣ ਦੇ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਆਇਆ?
ਪਹਿਲਾਂ ਮੇਰੇ ਹਿਸਾਬ ਨਾਲ ਫੁੱਟਬਾਲ ਇੰਨਾ ਗਰਲਸ 'ਚ ਨਹੀਂ ਸੀਗਾ, ਪਰ ਹੁਣ ਬਹੁਤ ਜ਼ਿਆਦਾ ਇੰਪਰੂਵਮੈਂਟ ਕੀਤੀ ਹੈ ਇੰਡੀਆ ਨੇ ਫੁੱਟਬਾਲ 'ਚ, ਤਾਂ ਕੰਪੀਟੀਸ਼ਨ ਟਫ ਹੋ ਰਿਹਾ ਹੌਲੀ ਹੌਲੀ। ਤਾਂ womens are mean more than men in this football field, ਤਾਂ competition is getting tough, but ਕੋਈ ਨਹੀਂ, we are tougher than the competition.
Coaching ਦੀ ਗੱਲ ਕਰੀਏ ਤਾਂ ਕਹਿੰਦੇ ਨੇ ਸਭ ਤੋਂ ਪਹਿਲਾਂ ਕਹਿੰਦੇ ਆ ਗੁਰੂ ਆ ਜਿਹੜਾ ਆਪਣੇ ਚੇਲੇ ਨੂੰ ਜ਼ਿਆਦਾ ਮਤਲਬ ਉਹ ਕਰਦਾ ਹੈਗਾ, ਤਾਂ ਕੋਚਿੰਗ ਕਿੱਥੋਂ ਲੈ ਰਹੇ ਹੋ? ਫਾਦਰ ਘਰੇ ਕੋਚਿੰਗ ਦਿੰਦੇ ਨੇ ਜਾਂ ਉਹਨਾਂ ਤੋਂ ਸਿੱਖਦੇ ਹੋ ਜ਼ਿਆਦਾ ਜਾਂ ਕੋਚ ਜ਼ਿਆਦਾ ਉਹ ਕਰਦੇ ਨੇ? ਦੋਨਾਂ ਵਿੱਚੋਂ ਕਿਹਦਾ ਜ਼ਿਆਦਾ ਮਤਲਬ ਸਹਿਯੋਗ ਜ਼ਿਆਦਾ ਰਹਿੰਦਾ?
ਮੈਂ ਆਪਣੀ ਬੇਸਿਕ ਟ੍ਰੇਨਿੰਗ ਫੁੱਟਬਾਲ ਸਟਾਰਟ ਕੀਤੀ ਸੀ ਉਦੋਂ ਮੈਂ ਆਪਣੇ ਫਾਦਰ ਤੋਂ ਕੀਤੀ ਹੈ। ਬੇਸਿਕਸ ਮੇਰੇ ਫਾਦਰ ਮਤਲਬ ਨੇ ਕੀਤੀ ਹੈ ਟ੍ਰੇਨਿੰਗ। ਉਸ ਤੋਂ ਬਾਅਦ ਫੁੱਟਬਾਲ ਇੱਕ ਟੀਮ ਗੇਮ ਹੈ, ਤਾਂ ਅਸੀਂ ਕੋਚ ਨਵਿੰਦਰ ਸਰ ਤੇ ਲਾਡੀ ਸਰ ਕੋਲ ਪੋਲੋ ਗਰਾਊਂਡ ਪ੍ਰੈਕਟਿਸ ਕੀਤੀ ਹੈ, ਤਾਂ ਉਹਨਾਂ ਨੇ ਸਾਨੂੰ ਬਹੁਤ ਚਾਂਸ ਦਿੱਤਾ, ਮਤਲਬ ਮੁੰਡਿਆਂ 'ਚ ਪ੍ਰੈਕਟਿਸ ਕਰਦੇ ਸੀ ਤਾਂ ਇਕੁਅਲ ਓਪਰਚੁਨਿਟੀ ਦਿੱਤੀ ਹੈ। ਉਸ ਤੋਂ ਬਾਅਦ ਹੁਣ ਮੈਂ ਰੀਸੈਂਟਲੀ ਮਿਨਰਵਾ ਟ੍ਰੇਨਿੰਗ ਕਰਦੀ ਪਈ ਹਾਂ ਚੰਡੀਗੜ੍ਹ।
ਜਿਵੇਂ ਕਹਿ ਰਹੇ ਨੇ ਕੁੜੀਆਂ ਨੇ ਬੜਾ ਮੱਲਾਂ ਮਾਰੀਆਂ ਨੇ, Punjab ਦੀ ਗੱਲ ਕਰੀਏ ਤਾਂ ਉਹਨਾਂ ਨੇ UPSC ਦੇ ਵਿੱਚ ਵੀ ਬੜਾ ਨਾਮ ਕਮਾਇਆ ਹੈਗਾ। ਸਟੱਡੀ ਕਿਵੇਂ ਚੱਲ ਰਹੀ ਹੈ ਨਾਲ ਗੇਮ ਦੇ ਨਾਲ?
ਸਟੱਡੀ ਬੈਲੈਂਸ ਕਰਨਾ ਤਾਂ ਮਤਲਬ ਔਖਾ ਹੈ, ਪਰ ਹੋ ਜਾਂਦਾ ਹੈ। ਇਹਦਾ ਸਾਰਾ ਕ੍ਰੈਡਿਟ ਮੈਂ ਆਪਣੇ ਮੰਮਾ ਨੂੰ ਦਿੰਦੀ ਹਾਂ। ਤਾਂ ਮਤਲਬ ਮੈਨੂੰ ਭਾਵੇਂ ਰਾਤੀ ਮੈਂ 8 ਵਜੇ ਆਵਾਂ ਘਰੇ ਟ੍ਰੇਨਿੰਗ ਤੋਂ ਬਾਅਦ, ਜਿੰਨੀ ਮਰਜ਼ੀ ਥੱਕੀ ਹੋਵਾਂ, ਮਤਲਬ ਮੰਮਾ ਨੇ ਪੜ੍ਹਾਉਣਾ ਹੈ ਵੀ ਮੰਮਾ ਨੇ ਕਰਾਉਣਾ ਹੈ, ਤਾਂ ਇੱਕ ਤਰ੍ਹਾਂ ਦਾ ਬਹੁਤ ਸਪੋਰਟ ਰਹਿੰਦਾ। ਤਾਂ ਸਟੱਡੀਜ਼ ਨਾਲ ਨਾਲ ਕਰਨਾ is very important, ਕਿਉਂਕਿ ਇਸ ਜਿਹੜਾ ਟਾਈਮ ਹੈ ਇਹ 'ਚ ਇਕੱਲੀਆਂ ਸਪੋਰਟਸ ਕੁਝ ਨਹੀਂ ਕਰ ਸਕਦੀਆਂ, you need to study well as well.
ਜਦੋਂ ਆਪਾਂ ਕਹਿੰਦੇ ਆ ਗਰਾਊਂਡ ਦੇ ਵਿੱਚ ਜਾਂਦੇ ਆ ਤਾਂ ਗਰਾਊਂਡ ਦੇ ਵਿੱਚ ਮੁੰਡੇ ਕੁੜੀਆਂ ਇਕੱਠੇ ਖੇਡਦੇ ਨੇ, ਉੱਥੇ ਕਦੇ ਇਹ ਫੀਲ ਆਈ ਕਿ ਯਾਰ ਮੁੰਡੇ ਅੱਗੇ ਜ਼ਿਆਦਾ ਜਾ ਰਹੇ ਨੇ ਜਾਂ ਕੁੜੀਆਂ ਕਰ ਰਹੀਆਂ ਨੇ, ਜਾਂ ਕੁਝ ਇਸ ਤਰ੍ਹਾਂ ਦੀ ਕੋਈ ਮਨ ਦੇ ਵਿੱਚ ਆਇਆ ਜਾਂ ਇੱਕ ਸਪੋਰਟਸਮੈਨਸ਼ਿਪ ਸੀਗੀ ਮੈਂ ਮਤਲਬ?
ਮੇਰੇ ਹਿਸਾਬ ਨਾਲ ਜਦ ਇੱਕ ਪਲੇਅਰ ਗਰਾਊਂਡ 'ਚ ਹੁੰਦਾ ਤਾਂ ਨਾ ਉਹ ਮੁੰਡਾ ਹੁੰਦਾ ਨਾ ਉਹ ਕੁੜੀ ਹੁੰਦਾ, ਇੱਕ ਪਲੇਅਰ ਹੁੰਦਾ। ਤਾਂ ਮੇਰੇ ਹਿਸਾਬ ਨਾਲ ਤਾਂ ਕੁੜੀਆਂ ਜ਼ਿਆਦਾ ਸਟਰੋਂਗ ਹੁੰਦੀਆਂ ਮੁੰਡਿਆਂ ਨਾਲੋਂ। ਤਾਂ ਮੈਂ ਕਦੀ ਉਹ ਆਪਣਾ ਇੰਨਾ ਮਤਲਬ ਉਹ ਕੀਤਾ ਨਹੀਂ ਕੰਪਰੋਮਾਈਜ਼ ਵੀ ਮੁੰਡਾ ਹੈ ਮੈਨੂੰ ਮਾਰੇਗਾ ਐਂਡ this.
ਨਹੀਂ, ਉਹ ਮਾੜੀ ਜਿਹੀ ਸੱਟ ਲੱਗ ਜਾਂਦੀ, ਕਹਿੰਦੇ ਰੋਣ ਲੱਗ ਜਾਂਦੇ ਸਾਈਡ ਤੇ, ਮੇਰੇ ਪੈਰ ਤੇ ਸੱਟ ਲੱਗੀ ਹੈ ਉਹ।
ਨਹੀਂ, ਉਹ ਨਹੀਂ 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 ਨਹੀਂ, ਇੰਨਾ ਐਵੇਂ ਤਾਂ ਬਿਲਕੁਲ ਵੀ ਨਹੀਂ ਹੈਗਾ। ਜੇ ਉਹਨੇ ਮਾਰਿਆ ਤਾਂ ਦੂਣਾ ਮਾਰਨਾ ਹੈ। ਜੇ ਇੱਕ ਮਤਲਬ ਉਹ ਹੁੰਦੀ ਹੈ ਇੱਕ ਸਟਰੋਂਗਨੈਸ, ਮਤਲਬ ਆਪਣੇ ਚ ਆ ਜਾਂਦੀ ਹੈ ਵੀ ਉਹਨੇ ਮੈਨੂੰ ਮਾਰਿਆ, ਐਵੇਂ ਕਿਵੇਂ ਮਾਰ ਗਿਆ ਉਹ। ਤਾਂ ਇੱਕ ਮਤਲਬ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਦੀ ਕੁੜੀਆਂ ਐਵੇਂ ਦੀਆਂ ਬਿਲਕੁਲ ਨਹੀਂ ਹੈਗੀਆਂ ਵੀ ਰੋਣ ਲੱਗ ਗਈਆਂ। They are stronger, they are more stronger now.
ਜਿਵੇਂ ਗੱਲ ਕਰੀਏ ਸਰਕਾਰਾਂ ਦੀ ਜਾਂ ਆਪਾਂ ਗੱਲ ਕਰੀਏ ਜਾਂ ਜਿਵੇਂ ਤੁਹਾਡੇ ਵੱਲੋਂ ਕਿ ਘਰ ਦੇ ਵਿੱਚੋਂ ਕਿਹੋ ਜਿਹਾ ਸਹਿਯੋਗ ਮਿਲਦਾ? ਕਿਉਂਕਿ ਗੇਮਸ ਕਰਦੇ ਨੇ, ਅੱਜ ਕੱਲ੍ਹ ਗੇਮਾਂ ਵੀ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ, ਮਤਲਬ ਬਹੁਤ ਜ਼ਿਆਦਾ ਕੰਪੀਟੀਸ਼ਨ ਵੀ ਹੋ ਚੁੱਕਿਆ ਹੈਗਾ। ਚਾਹੇ ਸ਼ੂਜ਼ ਦੀ ਗੱਲ ਕਰੀਏ ਜਾਂ ਕੋਈ ਵੀ ਚੀਜ਼ ਜਦੋਂ ਆਪਾਂ ਲੈਂਦੇ ਹਾਂ, ਕਿਸੇ ਵੀ ਮਤਲਬ ਆਪਾਂ ਐਸੈਸਰੀ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਘਰਦਿਆਂ ਦੇ ਵੱਲੋਂ ਕੋਈ ਕੋਈ ਦਿੱਕਤ ਪਰੇਸ਼ਾਨੀ ਆਈ?
ਇਹ ਚੀਜ਼ ਮੈਨੂੰ ਸਭ ਤੋਂ ਜ਼ਿਆਦਾ ਮਤਲਬ ਥੈਂਕਫੁਲ ਮੈਂ ਆਪਣੇ ਪੇਰੈਂਟਸ ਦਾ ਵੀ ਮੈਨੂੰ ਅੱਜ ਤੱਕ ਇਹ ਸੁਣਨ ਨੂੰ ਨਹੀਂ ਮਿਲਿਆ ਵੀ ਫਾਈਨੈਂਸ਼ਲੀ ਵੀਕ ਆ, ਫਾਈਨੈਂਸ਼ਲੀ ਹੈ ਨਹੀਂ, ਤੈਨੂੰ ਆਹ ਲੈ ਕੇ ਨਹੀਂ ਦੇ ਸਕਦੇ ਆ। ਨਹੀਂ, ਆਲਵੇਜ਼ ਮੈਂ ਆਹ ਸ਼ੂਜ਼ ਲੈਣੇ ਆ, ਹਾਂ ਮਿਲਣਗੇ, ਕੋਈ ਗੱਲ ਨਹੀਂ। ਮਤਲਬ ਕਦੀ ਵੀ ਮੈਨੂੰ ਨੋ ਨਹੀਂ ਕੀਤੀ ਮੰਮਾ ਪਾਪਾ ਨੇ ਕਦੀ ਵੀ ਕਿ ਮਿਲਣਾ ਹੈ। ਹਾਂ, ਨੋ ਡਾਊਟ ਬਹੁਤ ਮਹਿੰਗੀਆਂ ਹੋ ਗਈਆਂ ਹੋਈਆਂ ਨੇ ਸਪੋਰਟਸ ਵਾਲੀਆਂ ਚੀਜ਼ਾਂ, ਬਟ ਮਤਲਬ normal brands like Nivea, Nivea is very good brand, ਮਤਲਬ ਇੱਕ ਅਫੋਰਡੇਬਲ ਬ੍ਰਾਂਡ ਹੈ। ਮੈਨੂੰ I am sponsored by Nivea Sports, ਮੈਂ ਬ੍ਰਾਂਡ ਐਮਬੈਸਡਰ ਹਾਂ, ਮੇਰੀ ਸਿਸਟਰ ਵੀ ਉਹਦੀ। ਤਾਂ they are affordable and they are very good to use. ਤਾਂ ਮਤਲਬ ਐਡੀਡਾਸ, ਪੂਮਾ ਤੋਂ ਪਹਿਲਾਂ you should try Indian brands as well, they are quite good.
ਜਦੋਂ ਦੇਖਦੇ ਆ, ਕਹਿੰਦੇ ਇੱਕ ਜਦੋਂ ਕੋਈ ਫਿਲਮ ਸਟਾਰ ਆਂਦਾ ਹੈਗਾ ਤਾਂ ਲੋਕ ਬੜੇ ਇਕੱਠੇ ਹੋ ਜਾਂਦੇ ਨੇ, ਪਰ ਜਦੋਂ ਸਪੋਰਟਸਮੈਨ ਆਂਦਾ ਹੈਗਾ ਤਾਂ ਥੋੜੀ ਜਿਹੀ ਕਿਤੇ ਨਾ ਕਿਤੇ ਲੱਗਦੀ ਆ ਕਿ ਯਾਰ ਬੱਚਿਆਂ ਨੂੰ ਉਹਨਾਂ ਜਾਂ ਮਤਲਬ ਉਨੀ ਹੌਸਲਾ ਅਫਜ਼ਾਈ ਨਹੀਂ ਕਰਦੇ ਹੈਗੇ। ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਲਈ? ਕਿਉਂਕਿ ਇੱਕ ਸੁਪਰਸਟਾਰ ਆ, ਕਹਿੰਦੇ ਫਿਲਮਾਂ ਦੇ ਵਿੱਚ ਆ, ਸਿਰਫ ਫਿਲਮਾਂ ਦੇ ਵਿੱਚ ਦਿਖਾਉਂਦਾ ਹੈਗਾ ਲੜਦਾ ਝਗੜਦਾ, ਪਰ ਉਹ ਕਰਦਾ, ਪਰ ਤੁਸੀਂ ਗਰਾਊਂਡ ਤੇ ਲੈ ਕੇ ਜਾ ਕੇ ਸਰਕਾਰ ਨੂੰ, Punjab ਦੀ ਗੱਲ ਕਰੀਏ ਚਾਹੇ ਆਪਾਂ ਦੇਸ਼ ਦੀ ਗੱਲ ਕਰੀਏ, ਰਿਪਰੈਜ਼ੈਂਟ ਕਰਦੇ ਹੋ, ਤਾਂ ਉੱਥੇ ਮਨ ਨੂੰ ਕੁਝ ਲੱਗਦਾ?
ਮੇਰੇ ਇੰਡੀਆ ਨੇ ਇਸ ਵਾਰ ਬਹੁਤ ਮਤਲਬ ਵਧੀਆ ਕੀਤਾ ਸਪੋਰਟਸ ਲਈ, ਮਤਲਬ they are doing improving. India is still a developing country, ਤਾਂ ਉਹ ਇੰਪਰੂਵ ਬਹੁਤ ਕਰ ਰਿਹਾ। ਪਰ ਹਾਂ, ਕਿਤੇ ਨਾ ਕਿਤੇ ਇੱਕ ਹੋ ਜਾਂਦੀ ਹੈ ਵੀ ਉਹ ਸੁਪਰਸਟਾਰ ਹੈ, ਉਹਨੂੰ ਸਾਰੇ ਜਾਣਦੇ ਆ। ਤਾਂ ਇੱਕ ਜਦ ਸਪੋਰਟਸ ਪਲੇਅਰ ਇੰਡੀਆ ਕੋਈ ਵੀ ਖੇਡਦੇ ਆਉਂਦਾ ਤਾਂ ਉਹਨੂੰ ਇੱਕ ਤਰ੍ਹਾਂ ਇਗਨੋਰ ਕੀਤਾ ਜਾਂਦਾ ਕਈ ਵਾਰ। ਤਾਂ ਉਹ ਚੀਜ਼ ਮੈਂ ਜ਼ਰੂਰ ਕਹੂੰਗੀ, ਪਰ you should be sound in sports as well, ਕਿ ਸਪੋਰਟਸ ਵਾਲੇ ਬਹੁਤ ਬਹੁਤ ਮਿਹਨਤ ਲੱਗਦੀ ਹੈ, ਜਿਵੇਂ ਸਪੈਸ਼ਲੀ ਫੁੱਟਬਾਲ 'ਚ ਤਾਂ ਕਿੰਨੇ ਮੈਚ ਖੇਲਣੇ ਪੈਂਦੇ ਨੇ, ਫਿਰ ਜਾ ਕੇ ਇੱਕ ਮੈਡਲ ਮਿਲਦਾ। ਤਾਂ ਉਹ ਜਦੋਂ ਮੈਡਲ ਮਿਲਦਾ ਤਾਂ ਮਤਲਬ ਐ ਲੱਗਦਾ ਵੀ ਜੰਨਤ ਮਿਲ ਗਈ। ਤਾਂ ਉਹ ਚੀਜ਼ ਹੋਣੀ ਚਾਹੀਦੀ ਹੈ, ਮੀਨਸ you should be, ਮਤਲਬ ਐਕਟਰਸ ਨੂੰ ਵੀ ਕਰੋ ਤੁਸੀਂ, ਪਰ ਸਪੋਰਟਸ ਵਾਲਿਆਂ ਨੂੰ ਵੀ ਤੁਹਾਨੂੰ ਥੋੜਾ ਕਰਨਾ ਚਾਹੀਦਾ।
ਕੋਈ ਇਸ ਤਰ੍ਹਾਂ ਦੀ ਮੂਵਮੈਂਟ ਜਦੋਂ ਕੋਈ ਗੇਮ ਖੇਡ ਰਹੇ ਹੋਵੋ, ਲੱਗਿਆ ਹੋਵੇ ਕਿ ਹਾਂ ਯਾਰ Punjab ਨੂੰ ਰਿਪਰੈਜ਼ੈਂਟ ਕੀਤਾ ਸੀ ਜਾਂ ਦੇਸ਼ ਨੂੰ, ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਸੀਗਾ, ਕਿ ਹਾਂ ਅੱਜ ਉਹ ਜਗ੍ਹਾ 'ਤੇ ਅਸੀਂ ਪਹੁੰਚਣਾ ਚਾਹੁੰਦੇ ਸੀ, ਉੱਥੇ ਪਹੁੰਚ ਗਏ ਹਾਂ?
ਹਾਲੇ ਤਾਂ ਮੈਨੂੰ ਲੱਗਦਾ ਮੇਰਾ ਕਰੀਅਰ ਦੀ ਸਟਾਰਟਿੰਗ ਹੀ ਹੈ, ਮੇਰਾ ਪਹਿਲਾ ਸਾਲ ਸੀਗਾ ਇੰਡੀਆ ਲਈ, ਹਾਲੇ ਤਾਂ ਬਹੁਤ ਖੇਲਣਾ ਹੈ। ਮਤਲਬ ਮੇਰੇ ਮੇਨ ਡ੍ਰੀਮ ਹੈ, ਮੈਂ ਆਪਣੀ ਕੰਟਰੀ ਨੂੰ world cup, FIFA world cup 'ਚ ਰਿਪਰੈਜ਼ੈਂਟ ਕਰਨਾ ਚਾਹੁੰਦੀ ਹਾਂ। ਰਿਪਰੈਜ਼ੈਂਟ ਨਹੀਂ, ਮੈਂ ਜਿੱਤਣਾ ਚਾਹੁੰਦੀ ਹਾਂ, ਕਿਉਂਕਿ ਇੰਡੀਆ ਨੇ ਅੱਜ ਤੱਕ ਕੁਆਲੀਫਾਈ ਨਹੀਂ ਕੀਤਾ, ਨਾ ਵੂਮੈਨਸ ਨੇ ਨਾ ਮੈਨ। ਤਾਂ ਹੋਪਫੁਲੀ ਕੁਆਲੀਫਾਈ ਕਰੀਏ ਤੇ ਜਿੱਤੀਏ ਵੀ।
ਸਰਕਾਰ ਤੋਂ ਕਿਸੇ ਪ੍ਰਕਾਰ ਦੀ ਕੋਈ ਹੈਲਪ ਜਾਂ ਕੁਝ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ? ਕਿਉਂਕਿ ਸ਼ਾਇਦ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ, ਸਪੋਰਟਸ ਮਿਨਿਸਟਰ ਜਾਂ ਉਹ ਵੀ ਆਪਾਂ ਨੂੰ ਸੁਣ ਰਹੇ ਹੋਣਗੇ, ਉਹਨਾਂ ਲਈ ਕੁਝ ਕਹਿਣਾ ਚਾਹੋਗੇ?
ਮੈਂ ਬਸ ਇਹੀ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜੇ ਆਪਾਂ ਦੂਜੀ ਸਪੋਰਟਸ ਨੂੰ ਪਿਕਅਪ ਕਰਦੇ ਹਾਂ ਤਾਂ ਕਿਸੇ ਦੂਜੀ ਸਪੋਰਟ ਦਾ ਮਤਲਬ ਲਾਸ ਨਾ ਹੋਏ। ਤਾਂ ਜਿਵੇਂ ਕ੍ਰਿਕਟ ਨੂੰ ਬਹੁਤ ਚੜਾਉਂਦੇ ਆ, no, cricket is very good game, no doubt, but ਫਿਰ ਵੀ ਤਾਂ ਜੇ ਤੁਸੀਂ ਕ੍ਰਿਕਟ ਨੂੰ ਥੋੜਾ ਕਰਦੇ ਪਏ ਹੋ, ਸਪੋਰਟ ਕਰ ਰਹੇ ਹੋ, ਤਾਂ ਬਾਕੀ games like athletic, archery, football, ਇਹਨਾਂ ਨੂੰ ਵੀ ਤੁਹਾਨੂੰ ਸਪੋਰਟ ਕਰਨੀ ਚਾਹੀਦੀ ਹੈ। ਓਨੀਆਂ ਓਪਰਚੁਨਿਟੀਜ਼ ਹੋਣੀਆਂ ਚਾਹੀਦੀਆਂ ਜਿੰਨੀਆਂ ਕ੍ਰਿਕਟ 'ਚ ਨੇ।
ਸਰਕਾਰ ਵੱਲੋਂ ਕਿਸੇ ਪ੍ਰਕਾਰ ਦੀ ਹਲੇ ਤੱਕ ਹੈਲਪ ਹੋਈ? ਸਰਕਾਰ ਅੱਗੇ ਆਈ ਕਦੇ, ਸਾਹਮਣੇ ਆਈ ਕਿ ਹਾਂ ਯਾਰ ਬੱਚੇ, ਤੁਸੀਂ ਮੈਡਲ ਲੈ ਕੇ ਆਏ ਹੋ, ਅਸੀਂ ਤੁਹਾਡੇ ਨਾਲ ਖੜੇ
ਅੱਜ ਹੀ ਦੇਖੋ, ਤੁਸੀਂ ਆਪ ਦੇਖੋ, ਡੀਸੀ ਸਰ ਨੇ ਕਿੰਨਾ ਵਧੀਆ ਆਨਰ ਕੀਤਾ ਹੈ, ਐਸਪੀ ਸਰ ਨੇ। They are just too good people and they are so down to earth. ਤਾਂ ਉਹ ਮੇਰੇ ਲਈ ਤਾਂ it was very good for me to
ਹਾਂ? ਕੰਪੀਟੀਸ਼ਨ ਦੀ ਗੱਲ ਕਰੀਏ, ਜਿਵੇਂ ਸਕੂਲ ਦੇ ਵਿੱਚ ਜਾਂਦੇ ਹੋ ਤੁਸੀਂ, ਸਟੱਡੀ ਕਰਦੇ ਹੋ, ਉੱਥੇ ਵੀ ਕੰਪੀਟੀਸ਼ਨ ਹੁੰਦਾ ਹੈਗਾ ਨਾ, ਤਾਂ ਉਹ ਬੱਚੇ ਕਿਵੇਂ ਦੇਖਦੇ ਨੇ ਨਾਲ ਦੇ ਕਿ ਸਪੋਰਟਸ ਗਰਲ ਆ ਯਾਰ, ਮੁੰਡੇ ਵੀ ਡਰਦੇ ਹੋਣਗੇ ਵੀ ਸ਼ਾਇਦ ਮੇਰੇ ਨਾਲ ਲੜ ਪਏ ਨਾ, ਘਸੁੰਨ ਨਾ ਮਾਰਦੇ ਜਾਂ ਕੁਝ ਇਸ ਤਰ੍ਹਾਂ ਦਾ?
ਮੈਂ ਸਪੋਰਟ ਮੇਰੇ ਨਾਲ ਨਾਲ ਸਟੱਡੀਜ਼ ਬੈਲੈਂਸ ਕਰਨਾ ਵੀ ਜ਼ਰੂਰੀ ਹੁੰਦਾ। ਤਾਂ ਮੈਨੂੰ ਅੱਜ ਤੱਕ ਘਰਦਿਆਂ ਤੇ ਪ੍ਰੈਸ਼ਰ ਨਹੀਂ ਸੀਗਾ ਵੀ 90 ਅਬਵ, 80 ਅਬਵ ਮੀਨਸ ਟੌਪ ਕਰਨਾ ਹੈ, ਵੀ ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਦੇ ਵਰ ਲਾਈਕ ਜਿੰਨਾ ਹੁੰਦਾ ਕਰੋ, ਕੋਈ ਗੱਲ ਨਹੀਂ। ਤਾਂ ਮੈਂ ਆਪਣਾ ਕਰਦੀ ਹੁੰਦੀ ਸੀ, but I used to get 90 above. ਮੈਨੂੰ 90 ਅਬਵ ਮਿਲ ਜਾਂਦੇ ਨੇ ਤਾਂ ਨਾਲ ਦੇ ਜਵਾਕ ਵੀ ਮੈਨੂੰ ਪੁੱਛਦੇ ਨੇ ਵੀ ਤੂੰ ਖੇਡ ਵੀ ਲੈਂਦੀ ਹੈ, ਤੂੰ ਪੜ੍ਹ ਵੀ ਲੈਂਦੀ ਹੈ, ਕਿਵੇਂ ਕਰ ਲੈਂਦੀ ਹੈ? ਤਾਂ ਮੈਂ ਆਪਣਾ ਇਹ ਸਾਰਾ ਕ੍ਰੈਡਿਟ ਮੰਮਾ ਪਾਪਾ ਨੂੰ ਹੀ ਦਿੰਦੀ ਹਾਂ।
ਗੁਰਨਾਜ਼, ਲਾਸਟ ਸਵਾਲ ਹੈ ਮੇਰਾ, ਗੁਰਨਾਜ਼ ਦਾ ਸੁਪਨਾ ਕੀ ਹੈ, ਕੀ ਬਣਨਾ ਚਾਹੁੰਦਾ ਗੁਰਨਾਜ਼?
ਮੇਰਾ ਫਿਲਹਾਲ ਤਾਂ ਵਰਲਡ ਕੱਪ ਖੇਲਣ ਦਾ ਫੁੱਟਬਾਲ 'ਚ ਜੇ ਕਰੀਏ ਦਾ ਸੁਪਨਾ ਹੈ। ਤਾਂ ਮੋਰ ਓਵਰ ਮੈਂ ਚਾਹੁੰਦੀ ਹਾਂ ਵੀ ਮੈਂ ਕਿਸੇ ਸਟੇਟ ਦੀ ਡੀਸੀ ਲੱਗਾ ਜਾਂ I want to give represent exam for UPSC and all.
ਤਾਂ ਇਹ ਉਹ ਕਹਿ ਸਕਦੇ ਹੋ ਉਹ ਨੌਜਵਾਨੀ ਹੈ Punjab ਦੀ, ਜਿਹੜੇ Punjab ਨੂੰ ਰਿਪਰੈਜ਼ੈਂਟ ਕਰਦੀ ਹੈ, ਇੰਡੀਆ ਨੂੰ ਰਿਪਰੈਜ਼ੈਂਟ ਕਰਦੀ ਹੈ ਤੇ ਅੱਗੇ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹੈ। ਗੁਰਨਾਜ਼ ਦੇ ਸਿਸਟਰ ਵੀ ਸਾਡੇ ਨਾਲ ਨੇ, ਕਿਉਂਕਿ ਗੁਰਨਾਜ਼ ਨੇ ਕਿਹਾ ਕਿ ਫਾਦਰ ਵੀ ਪਹਿਲਾਂ ਗੇਮ ਦੇ ਵਿੱਚ ਅੱਛਾ ਨਾਮ ਕਮਾ ਚੁੱਕੇ ਨੇ ਔਰ ਉਹਦੀ ਸਿਸਟਰ ਵੀ ਵੱਡੀਆਂ ਬੁਲੰਦੀਆਂ ਛੂ ਚੁੱਕੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਮਿਲਨ ਕੌਰ ਹੈ ਤੇ ਮੈਂ ਇੰਟਰਨੈਸ਼ਨਲ ਫੁੱਟਬਾਲ ਪਲੇਅਰ ਹਾਂ। ਈਅਰ 2022 ਦੇ ਵਿੱਚ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਗੋਕੁਲਮ ਕੇਰਲਾ ਵੱਲੋਂ AFC Asian Cup Championship Uzbekistan, ਤੇ ਮੇਰਾ ਗੋਕੁਲਮ ਕੇਰਲਾ ਨਾਲ 3 ਇਅਰ ਦਾ ਕੰਟਰੈਕਟ ਸੀਗਾ, ਜੋ ਕਿ ਹੁਣ it has come to an end, ਤੇ ਹੁਣ ਮੇਰੀ ਨੈਕਸਟ ਮਤਲਬ I am on board to sign with East Bengal FC, ਜੋ ਕਿ ਕੋਲਕਾਤਾ ਦਾ ਕਲੱਬ ਹੈ ਤੇ India the one of the biggest clubs ਹੈ।
ਸਿਸਟਰ ਦਾ ਇੱਕ ਦੂਜੇ ਨਾਲ ਪਿਆਰ ਕਿਸ ਤਰ੍ਹਾਂ ਦਾ, ਜਦੋਂ ਕੋਈ ਕੰਪੀਟੀਸ਼ਨ 'ਚ ਹੋ ਜਾਂਦਾ ਹੈਗਾ ਕਿ ਯਾਰ ਆਪਾਂ ਦੋਨੋਂ ਖੇਲ ਰਹੇ ਹੈਗੇ ਆ, ਗਰਾਊਂਡ ਦੇ ਵਿੱਚ ਜਾਂਦੇ ਹੋ, ਤਾਂ ਉਸ ਤਰ੍ਹਾਂ ਕਿਹੋ ਜਿਹੀ ਫੀਲ ਆਉਂਦੀ ਹੈ, ਸਪੋਰਟਸਮੈਨਸ਼ਿਪ ਆਉਂਦੀ ਹੈ ਜਾਂ ਮਤਲਬ ਐ ਸਿਸਟਰ ਹੈ ਮੇਰੀ ਜਾਂ ਉਹਨੂੰ ਲੱਗ ਨਾ ਜਾਵੇ, ਕੁਝ ਇਸ ਤਰ੍ਹਾਂ ਦਾ?
ਨਹੀਂ, ਉਦੋਂ ਪੂਰੀ ਸਪੋਰਟਸਮੈਨਸ਼ਿਪ ਵਾਲੀ ਫੀਲਿੰਗ ਹੁੰਦੀ ਹੈ ਪੂਰੀ। ਐਦਾਂ ਹੁੰਦਾ ਹੈ ਕਿ ਕਿਉਂਕਿ ਅਸੀਂ ਦੋਨੋਂ ਇੱਕ ਦੂਜੇ ਨਾਲ ਟਫ ਜਾਂਦੇ ਹਾਂ ਕਿ ਤੈਨੂੰ ਅੱਗੇ ਟਫ ਕੰਪੀਟੀਸ਼ਨ ਹੀ ਮਿਲਣਾ ਹੈ। ਜੇ ਮੈਂ ਤੈਨੂੰ ਉਹ ਇੰਝ ਕਹਿ ਕੇ ਛੱਡਤਾ ਵੀ ਮੇਰੀ ਭੈਣ ਹੈ, ਮੈਂ ਤੈਨੂੰ ਨਹੀਂ ਮਾਰੂੰਗੀ, ਤਾਂ ਅੱਗੇ ਜਾ ਕੇ ਉਹਨੂੰ ਟਫ ਕੰਪੀਟੀਸ਼ਨ ਜਦੋਂ ਮਿਲਣਾ, ਤੈਨੂੰ ਉਹ ਚੀਜ਼ ਦੀ ਹੈਬਿਟ ਨਹੀਂ ਰਹਿਣੀ। ਤਾਂ ਸਾਡਾ ਇਹੀ ਹੁੰਦਾ ਟਾਰਗੇਟ ਵੀ ਅਸੀਂ ਇੱਕ ਦੂਜੇ ਨੂੰ ਟਫ ਕੰਪੀਟੀਸ਼ਨ ਦਈਏ, ਤਾਂ ਜੋ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਅਸੀਂ ਇੰਟਰਨੈਸ਼ਨਲ ਟੀਮਸ ਨਾਲ ਕੰਪੀਟ ਕਰਨਾ ਹੈ, ਉਹ ਬਹੁਤ ਸਟਰੋਂਗ ਹੁੰਦੀਆਂ ਨੇ, ਤਾਂ ਸਾਨੂੰ ਕੋਈ ਜ਼ਿਆਦਾ ਫਰਕ ਮਹਿਸੂਸ ਨਾ ਹੋਏ। ਤਾਂ ਕਰਕੇ ਅਸੀਂ ਇੱਕ ਦੂਜੇ ਨੂੰ ਟਫ ਕੰਪੀਟੀਸ਼ਨ ਦੇਣਾ ਜ਼ਿਆਦਾ ਪ੍ਰੈਫਰ ਕਰਦੇ ਹਾਂ।
ਘਰ ਦੇ ਵਿੱਚ ਕੋਈ ਇਹੋ ਜਿਹੀ ਸ਼ਰਾਰਤਾਂ ਜਿਹੜੀ ਲੁਕਾਉਂਦੇ ਹੋ ਮਾਂ-ਬਾਪ ਤੋਂ ਕਿ ਹਾਂ ਛੋਟੀ ਸਿਸਟਰ ਹੈ, ਚੱਲ ਕੋਈ ਗੱਲ ਨਹੀਂ, ਮੇਰੇ ਤੱਕ ਹੀ ਗੱਲ ਰਹਿ ਗਈ, ਕੁਝ ਇਹੋ ਜਿਹੀਆਂ?
ਹਾਂਜੀ, ਸਿਸਟਰ ਟਾਕਸ ਹੁੰਦੀਆਂ ਨੇ। ਮਤਲਬ ਐਦਾਂ ਹੁੰਦਾ ਹੈ ਕਿ ਜੋ ਚੀਜ਼ ਮੈਨੂੰ ਪਤਾ ਹੈ ਉਹ ਇਹਨੂੰ ਪਤਾ ਹੈ, ਜੋ ਇਹਨੂੰ ਪਤਾ ਉਹ, ਮਤਲਬ it is like ਸਾਰਾ ਕੁਝ ਸਾਡੇ ਵਿੱਚ ਹੀ ਹੁੰਦਾ ਹੈ। ਪਰ ਹਾਂਜੀ, ਮੰਮਾ ਪਾਪਾ ਨੂੰ ਗੱਲਾਂ ਜ਼ਰੂਰ ਪਤਾ ਹੁੰਦੀਆਂ ਨੇ। ਮੰਮਾ ਪਾਪਾ ਆਰ ਵੈਲ ਅਵੇਅਰ ਕਿ ਅਸੀਂ ਕੀ ਗੱਲਾਂ ਕਰਦੇ ਹਾਂ, ਕੀ ਨਹੀਂ ਕਰਦੇ। ਕਈ ਕਈ ਗੱਲਾਂ, ਜਿਵੇਂ ਛੋਟੀ ਕੋਈ ਗਲਤੀ ਕਰਤੀ, ਚੱਲ ਮੈਂ ਮੰਮਾ ਨੂੰ ਕਹਿ ਦੂੰਗੀ ਜਾਂ ਫਿਰ ਤੂੰ ਕੁਝ ਨਹੀਂ ਹੁੰਦਾ, ਕੁਝ ਨਹੀਂ ਕਹਿੰਦੇ, ਜਾਂ ਇਕੱਠੇ ਡਾਂਟ ਖਾ ਲਾਂਗੇ। ਤਾਂ ਪਰ ਮੰਮਾ ਪਾਪਾ ਆਰ ਵੈਰੀ ਵੈਲ ਅਵੇਅਰ ਕਿ ਕਿਹੜੀ ਗੱਲ ਹੋਈ ਹੈ, ਕੀ ਨਹੀਂ ਹੋਈ। ਤਾਂ ਅਸੀਂ ਜ਼ਿਆਦਾਤਰ ਮੰਮਾ ਪਾਪਾ ਨੂੰ ਦੱਸ ਹੀ ਦਿੰਦੇ ਹਾਂ ਵੀ ਕੀ ਗੱਲਾਂ ਹੁੰਦੀਆਂ।
ਮਤਲਬ ਗੱਲ ਕਰੀਏ ਤਾਂ ਘਰ ਦੇ ਪਰਿਵਾਰ ਦੇ ਵਿੱਚ ਸਾਰੇ ਸਪੋਰਟਸਮੈਨ, ਫਾਦਰ ਵੀ ਸਪੋਰਟਸਮੈਨ ਰਹੇ ਨੇ, ਤੁਸੀਂ ਵੀ ਹੋ, ਸਿਸਟਰ ਵੀ ਨਾਲ ਹੈ। ਘਰ ਦਾ ਮਾਹੌਲ ਕਿਸ ਤਰ੍ਹਾਂ ਹੁੰਦਾ? ਕਿਉਂਕਿ ਆਮ ਘਰਾਂ ਦੇ ਵਿੱਚ ਤਾਂ ਨਾਰਮਲੀ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਇੱਕ ਤੁਹਾਡੇ ਘਰ ਦੇ ਵਿੱਚ ਕੀ ਚੱਲਦਾ ਵੀ ਅੱਜ ਸਵੇਰੇ ਕਰਨਾ ਕੀ ਹੈ, ਸ਼ਾਮ ਨੂੰ ਕੀ ਹੈ, ਕੱਲ ਕੀ ਹੋਣਾ ਹੈ, ਕੁਝ ਇਸ ਤਰ੍ਹਾਂ ਦਾ ਸਿਸਟਮ?
ਤਾਂ ਸਾਡੇ ਮਤਲਬ ਮੈਂ ਤੁਹਾਨੂੰ ਦੱਸਾਂ ਕਿ ਇੱਕ ਵੈਲ ਪਲਾਨਡ ਸ਼ਡਿਊਲ ਰਹਿੰਦਾ ਹੈ, ਕਿਉਂਕਿ ਜੇ ਵੈਲ ਪਲਾਨਡ ਨਹੀਂ ਰਹੂਗਾ ਤਾਂ ਕੰਮ ਖਰਾਬ ਹੋ ਜਾਊਗਾ। ਜਦੋਂ ਅਸੀਂ ਘਰ ਹੁੰਦੇ ਆ, ਉਦੋਂ ਜਿਵੇਂ ਹੁਣ ਮੈਚਸ ਚੱਲਦੇ ਆ, ਤਾਂ ਮੋਸਟ ਆਫ the Times ਅਸੀਂ ਮੈਚਸ ਦੇਖਦੇ ਆ। ਪਾਪਾ ਆਫਿਸ ਨੇ ਤਾਂ ਅਸੀਂ ਆਪ ਦੇਖਣਾ, ਜਦੋਂ ਪਾਪਾ ਨੇ ਆਉਣਾ ਫਿਰ ਪਾਪਾ ਨੇ ਸਾਨੂੰ ਐਨਾਲਾਈਜ਼ ਕਰਕੇ ਦੱਸਣਾ। ਤੇ ਜੇ ਅਸੀਂ ਘਰ ਤੋਂ ਬਾਹਰ ਆ ਤਾਂ ਸਾਡੀ ਫਿਰ ਟ੍ਰੇਨਿੰਗ ਦਾ ਸ਼ਡਿਊਲ ਰਹਿੰਦਾ ਹੈ। ਸੋ ਸਵੇਰੇ ਸ਼ਾਮ, ਹੁਣ ਜਿਵੇਂ ਆਫ ਸੀਜ਼ਨ ਹੈ ਤਾਂ ਤਿੰਨ ਤਿੰਨ ਟਾਈਮ ਵੀ ਟ੍ਰੇਨਿੰਗ ਚੱਲਦੀ ਹੈ, ਤਾਂ ਆ ਕੇ ਬਸ ਸੌਂ ਜਾਣਾ ਤੇ ਜਿਹੜਾ ਮਤਲਬ ਰੈਸਟ ਆਫ ਟਾਈਮ ਹੈ ਉਹ ਅਸੀਂ ਪੜ੍ਹਨਾ ਵੀ ਹੈ, ਕਿਉਂਕਿ ਪੇਪਰ ਵੀ ਹੁੰਦੇ, ਦੇਣੇ ਵੀ ਹੁੰਦੇ ਆ। ਤਾਂ ਉਹ ਚੀਜ਼ਾਂ ਤਾਂ ਇੱਕ ਮਤਲਬ ਸਾਡੇ ਕੋਲ ਫਾਲਤੂ ਬਹੁਤ ਅਨਨੈਸੈਸਰੀ ਚੀਜ਼ਾਂ ਦਾ ਟਾਈਮ ਨਹੀਂ ਹੈ। ਮਾਰਨਿੰਗ ਸ਼ਡਿਊਲ ਹੋਇਆ ਤਾਂ ਟ੍ਰੇਨਿੰਗ ਗਏ, ਬ੍ਰੇਕਫਾਸਟ ਕੀਤਾ, ਪੜ੍ਹ ਲਏ, ਸੋ ਗਏ, ਫਿਰ ਟ੍ਰੇਨਿੰਗ ਸ਼ਾਮ ਨੂੰ, ਫਿਰ ਰਾਤ ਨੂੰ ਆ ਕੇ ਫਿਰ ਕਈ ਵਾਰ ਰਾਤ ਦਾ ਵੀ ਸੈਸ਼ਨ ਹੁੰਦਾ ਸੀ। ਤਾਂ ਇੱਕ it is a busy schedule ਕਹਿ ਸਕਦੇ ਹਾਂ ਆਪਾਂ।
ਮੋਬਾਈਲ ਦੀ ਕਿੰਨੀ ਕੁ ਯੂਜ਼ ਕਰਦੇ ਹੋ ਦੋਨੋਂ ਜਣੇ ਘਰ ਦੇ ਵਿੱਚ? ਕਿਉਂਕਿ ਅੱਜ ਕੱਲ੍ਹ ਦੇਖਿਆ ਉਹ ਰੀਲਾਂ ਚੱਲੀ ਜਾਂਦੀਆਂ, ਸਕਰੋਲ ਹੋਈ ਜਾਂਦਾ, ਉੱਪਰ ਪੜਨ ਲੱਗੇ ਰਹੇ, ਦੋ ਦੋ ਤਿੰਨ ਤਿੰਨ ਘੰਟੇ ਲੰਘ ਜਾਂਦੇ, ਪਤਾ ਹੀ ਨਹੀਂ ਲੱਗਦਾ।
ਜਿੱਦਾਂ ਤਾਂ ਵਿਹਲੇ ਹੁੰਦੇ ਆ, ਉਦੋਂ ਤਾਂ ਵੀ ਸਮਟਾਈਮਸ do marathon.
ਜਾਂ ਜਦੋਂ ਪਾਪਾ ਗਏ ਹੁੰਦੇ ਨੇ, ਮਦਰ ਘਰ ਨਹੀਂ ਹੁੰਦੇ, ਉਦੋਂ ਫ੍ਰੀ ਟਾਈਮ?
ਹਾਂ, ਉਦੋਂ ਉਹ ਤੁਹਾਨੂੰ ਦੱਸਿਆ ਵੀ ਉਦੋਂ ਆਪਣਾ ਹੀ ਸ਼ਡਿਊਲ ਹੁੰਦਾ ਹੈ, ਵੈਲ ਪਲਾਨ ਹੁੰਦਾ। ਪਰ ਜਿੱਦਣ ਅਸੀਂ ਵਿਹਲੇ ਆ ਵੀ ਸੰਡੇ ਹੈ ਜਾਂ ਅੱਜ ਕੁਝ ਕਰਨ ਨੂੰ ਨਹੀਂ ਹੈ, ਅੱਜ ਅਸੀਂ ਚਿਲ ਆਊਟ ਕਰਨਾ ਹੈ, ਤਾਂ ਉਦੋਂ we have to chill out. ਤਾਂ ਉਦੋਂ ਅਸੀਂ ਮੈਰਾਥਨ ਕਰਦੇ ਹਾਂ ਵੀ ਰੀਲਾਂ ਦੇਖ ਲਿਆ, ਨੈਟਫਲਿਕਸ ਦੇਖ ਲਿਆ। ਪਰ it is like once in a month, twice in a month, not every day ਕਰਨ ਦਾ ਟਾਈਮ ਨਹੀਂ ਹੈਗਾ। ਤਾਂ ਸੋਸ਼ਲ ਮੀਡੀਆ ਵੀ ਯੂਜ਼ ਕਰਨਾ ਤਾਂ ਬਹੁਤ ਲੋਕੀ ਸਾਨੂੰ ਫੋਲੋ ਕਰਦੇ ਆ, ਤਾਂ ਅਸੀਂ ਉਹ ਬਹੁਤ ਸੋਚ ਸਮਝ ਕੇ ਚੀਜ਼ਾਂ ਫੋਲੋ ਕਰ ਮਤਲਬ ਪਾਣੀਆਂ ਹੁੰਦੀਆਂ, ਦੇਖਣੀਆਂ ਹੁੰਦੀਆਂ ਕਿ ਸਾਨੂੰ ਬਹੁਤ ਯੂਥ ਫੋਲੋ ਕਰਦਾ ਹੈ ਉਹ ਤੇ।
ਤਾਂ ਮਦਰ ਵੀ ਨਾਲ ਨੇ, ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਮਾਂ ਇਹ ਕਹਿੰਦੇ ਕਹਿੰਦੇ ਸਭ ਤੋਂ ਜ਼ਿਆਦਾ ਜਿਹੜਾ ਸਾਥ ਆ ਉਹ ਮਾਂ ਦਾ ਮਿਲਦਾ ਘਰ ਦੇ ਵਿੱਚ। ਚਾਹੇ ਹੋਰ ਕੀ ਘਰ ਦੇ ਵਿੱਚ ਬੱਚੇ ਕਿਸ ਤਰ੍ਹਾਂ ਸ਼ਰਾਰਤਾਂ ਕਰਦੇ ਨੇ ਜਾਂ ਤੁਸੀਂ ਕੁਝ ਸਿਖਾਉਂਦੇ ਹੋ? ਕਿਉਂਕਿ ਅੱਜ ਕੱਲ੍ਹ ਕੁੜੀਆਂ ਨੂੰ ਸਿਖਾਇਆ ਜਾਂਦਾ ਕਿ ਕੱਲ੍ਹ ਨੂੰ ਤੁਹਾਡਾ ਵਿਆਹ ਹੋ ਜਾਣਾ, ਸਹੁਰੇ ਪਰਿਵਾਰ ਜਾਣਾ ਹੈਗਾ, ਉਹ ਚੀਜ਼ਾਂ ਵੀ ਸਿਖਾਉਂਦੇ ਹੋ ਗੇਮ ਦੇ ਨਾਲ ਨਾਲ?
ਹਾਂਜੀ, ਬਿਲਕੁਲ। ਬੱਚਿਆਂ ਨੂੰ ਕੁਕਿੰਗ ਔਰ ਕਿਵੇਂ ਘਰ ਨੂੰ ਮੈਨੇਜ ਕਰਨਾ, ਕਿਵੇਂ ਤੁਸੀਂ ਆਪਣੇ ਆਪ ਨੂੰ ਮੈਨੇਜ ਕਰਨਾ, ਇਹ ਸਾਰਾ ਕੁਝ ਮਤਲਬ ਮੈਂ ਦੱਸਦੀ ਹਾਂ ਵੀ ਇੱਦਾਂ ਨਹੀਂ ਹੈ ਕਿ ਫੁੱਟਬਾਲ ਖੇਡਦੀਆਂ ਨੇ ਤਾਂ ਗਰਾਊਂਡ 'ਚ ਹੀ ਰਹਿਣਾ ਜਾਂ ਫੁੱਟਬਾਲ ਹੀ ਖੇਡਦੀਆਂ, not like that. Girls ਦੀ ਤਰ੍ਹਾਂ ਹੀ ਰਹਿੰਦੀਆਂ ਨੇ ਦੋਨੋਂ।
ਮਤਲਬ ਆਈਡੀਅਲ ਤੁਸੀਂ ਹੋ, ਜਿਵੇਂ ਤੁਸੀਂ ਘਰ ਨੂੰ ਬੜੇ ਵਧੀਆ ਤਰੀਕੇ ਨਾਲ ਚਲਾ ਰਹੇ ਹੋ, ਬੱਚਿਆਂ ਨੂੰ ਵੀ ਮਤਲਬ ਹੌਸਲਾ ਦੇ ਰਹੇ ਹੋ, ਹਸਬੈਂਡ ਵੀ ਜੌਬ ਜਾਂਦੇ ਨੇ, ਉਹਨਾਂ ਲਈ ਵੀ ਪੂਰਾ ਇੱਕ ਮਤਲਬ ਕਹਿ ਸਕਦੇ ਹਾਂ, ਇੱਕ ਘਰ ਨੂੰ ਚਲਾਉਣਾ ਕਿੰਨਾ ਕੁ ਮੁਸ਼ਕਲ ਹੁੰਦਾ ਜੀ?
ਈਜ਼ੀ ਹੁੰਦਾ ਹੈ, ਕੁਦਰਤੀ ਹੁੰਦਾ ਹੈ। ਇੱਕ ਫੀਮੇਲ 'ਚ ਮੈਨੂੰ ਲੱਗਦਾ ਹੈ ਨੈਚੁਰਲੀ ਚੀਜ਼ ਹੁੰਦੀ ਆ ਔਰ ਕੁਝ ਵੀ ਬੱਚਿਆਂ ਨੂੰ, ਗਰਲਸ ਨੂੰ ਮੈਨੂੰ ਇੱਦਾਂ ਨਹੀਂ ਹੈ ਕਿ ਕੋਈ ਲੈਕਚਰ ਦੇਣਾ ਪੈਂਦਾ ਹੈ ਜਾਂ ਕੋਈ ਸੈਮੀਨਾਰ ਲਾਉਣਾ ਪੈਂਦਾ, ਇੱਦਾਂ ਦਾ ਕੁਝ ਨਹੀਂ ਹੈ। ਬਸ ਜਿਵੇਂ ਮੈਂ ਕਰਦੀ ਹਾਂ, ਬੱਚੇ ਆਪਣੇ ਆਪ ਦੇਖ ਕੇ ਉੱਦਾਂ ਹੀ ਸਿੱਖੀ ਜਾਂਦੇ ਨੇ। ਘਰ ਮੈਨੇਜ ਕਰਨਾ ਕੋਈ ਔਖਾ ਨਹੀਂ ਹੈ।
ਜਿਵੇਂ ਬੱਚੀਆਂ ਬਾਹਰ ਜਾਂਦੀਆਂ ਨੇ, ਮਨ ਦੇ ਵਿੱਚ ਮਾਂ ਨੂੰ ਇੱਕ ਡਰ ਹੁੰਦਾ ਹੈਗਾ ਸ਼ਾਇਦ ਫਾਦਰ ਥੋੜਾ ਜਿਹਾ ਹੁੰਦਾ ਕਿ ਉਹ ਦੱਸਦੇ ਨਹੀਂ ਹੈਗੇ, ਪਰ ਮਾਵਾਂ ਦੱਸ ਦਿੰਦੀਆਂ ਨੇ। ਕੁਝ ਇਸ ਤਰ੍ਹਾਂ ਦਾ ਹੁੰਦਾ ਕਿ ਬਾਹਰ ਜਾ ਰਹੇ, ਆਊਟ ਆਫ ਇੰਡੀਆ ਖੇਡਣ ਜਾ ਰਹੇ ਨੇ ਜਾਂ ਕਿਤੇ ਬਾਹਰਲੀ ਸਟੇਟ 'ਤੇ ਜਾ ਰਹੇ ਨੇ?
ਨਹੀਂ, ਉਹ ਡਰ ਨਹੀਂ ਹੁੰਦਾ। ਸ਼ੁਰੂ 'ਚ ਜਦੋਂ ਬੱਚਿਆਂ ਨੇ ਖੇਡਣਾ ਸ਼ੁਰੂ ਕੀਤਾ ਸੀਗਾ, ਉਦੋਂ ਕਿਤੇ ਨਾ ਕਿਤੇ ਮੈਨੂੰ ਆਏਂ ਸੀਗਾ ਕਿ ਫੁੱਟਬਾਲ ਵਾਸਤੇ ਇਹਨਾਂ ਨੂੰ ਕੰਪੀਟੀਸ਼ਨ ਲਈ ਕੁੜੀਆਂ ਨਹੀਂ ਸੀਗੀਆਂ, ਸਲੋ ਸੀਗੀਆਂ ਕੁੜੀਆਂ, ਤਾਂ ਇਹਨਾਂ ਨੂੰ ਮੁੰਡਿਆਂ ਨਾਲ ਸ਼ੁਰੂ ਕੀਤਾ।
ਇਹ ਤਾਂ ਟਾਈਮ ਟਪਾ ਰਹੇ ਨੇ, ਟਾਈਮ ਟਪਾ ਰਹੇ ਨੇ।
ਉਦੋਂ ਸਿਰਫ ਮੈਨੂੰ ਇੰਨਾ ਕੁ ਡਰ ਸੀਗਾ ਕਿ ਬੱਚਿਆਂ ਨੂੰ ਕਿਤੇ, ਵੱਡੇ ਮੁੰਡੇ ਸੀਗੇ, ਕਿ ਸੱਟ ਫੇਟ ਨਾ ਕਿਤੇ ਗੁੱਜੀ ਸੱਟ ਨਾ ਲੱਗ ਜੇ ਕੁੜੀਆਂ ਨੂੰ, ਜਾਂ ਸਿਰਫ ਉਹ ਇੱਕ ਥੋੜੇ ਟਾਈਮ ਦਾ ਇੱਕ ਡਰ ਸੀਗਾ।
ਕੋਈ ਨੀ, ਕੋਈ ਨੀ।
ਉਸ ਤੋਂ ਬਾਅਦ ਉਹ ਡਰ ਨਿਕਲ ਗਿਆ। ਹੁਣ ਜਿੱਥੇ ਮਰਜ਼ੀ ਜਾਣ, ਕੁਛ ਐਸਾ ਨਹੀਂ ਲੱਗਦਾ, ਡਰ ਨਹੀਂ ਲੱਗਦਾ। ਸਗੋਂ ਚੰਗਾ ਲੱਗਦਾ ਜਦੋਂ ਬੱਚੇ ਦੱਸਦੇ ਆ ਕਿ ਅੱਜ ਅਸੀਂ ਇੱਥੇ ਖੇਡਣ ਜਾ ਰਹੇ ਹਾਂ। ਹੁਣ ਅੱਜ ਕੱਲ੍ਹ ਚੰਡੀਗੜ੍ਹ ਮਿਨਰਵਾ 'ਚ ਕਰ ਰਹੀਆਂ ਨੇ ਟ੍ਰੇਨਿੰਗ, ਤਾਂ ਚੰਗਾ ਲੱਗਦਾ, ਵਧੀਆ ਲੱਗਦਾ, ਟਫ ਹੁੰਦਾ।
ਭਾਜੀ, ਕਿਵੇਂ ਲੱਗਦਾ ਹੈਗਾ ਅੱਜ ਮਨ ਖੁਸ਼ ਹੋ ਗਿਆ, ਫੋਟੋ ਵੀ ਲੱਗੀ ਹੈ ਡੀਸੀ ਆਫਿਸ ਦੇ ਵਿੱਚ ਤੇ ਡੀਸੀ ਸਾਹਿਬ ਨੇ ਸਨਮਾਨਿਤ ਵੀ ਕਰਤਾ ਹੈਗਾ ਬੱਚਿਆਂ ਨੂੰ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਦੇਖੋ, ਇਹ ਤਾਂ ਨੈਚੁਰਲ ਹੈ, ਇੱਕ ਪੇਰੈਂਟਸ ਲਈ ਬਹੁਤ ਪ੍ਰਾਊਡ ਵਾਲੀ ਗੱਲ ਹੈ ਵੀ ਦੁਬਾਰੇ ਸ਼ੋਹਰਤ 'ਤੇ ਅੱਜ ਮੇਰੀ ਬੇਟੀ ਦੀ ਡੀਸੀ ਸਾਹਿਬ ਨੇ ਫੋਟੋ ਲਾਈ ਹੈ, ਤਾਂ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਬੱਚਿਆਂ ਤੋਂ।
ਤੇ ਹੁਣ ਅੱਗੇ ਦੀ ਕਿਵੇਂ ਤਿਆਰੀ, ਬੱਚੇ ਦੀ ਤਿਆਰੀ ਕਿਵੇਂ ਕਰਾ ਰਹੇ ਹੋ ਤੁਸੀਂ, ਜਾਂ ਕਿਵੇਂ ਕੋਚਿਸ ਵਗੈਰਾ ਕਿਵੇਂ ਲੱਗ ਮਿਲ ਰਹੇ ਨੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ?
ਦੇਖੋ, ਜਿਉਂ-ਜਿਉਂ ਆਪਾਂ ਆਪਣਾ ਲੈਵਲ ਅਪ ਹੋਈ ਜਾਂਦਾ ਹੈ, ਤੁਹਾਨੂੰ ਪਤਾ ਹੀ ਹੈ, ਨੈਚੁਰਲੀ ਉਹ ਕੰਪੀਟੀਸ਼ਨ ਆਪਾਂ ਟਫ ਆ ਜਾਂਦਾ। ਜਦੋਂ ਆਪਾਂ ਪਹਿਲਾਂ ਡਿਸਟ੍ਰਿਕਟ ਲੈਵਲ 'ਤੇ ਖੇਡਦੇ ਹਾਂ, ਫਿਰ ਸਟੇਟ, ਤਾਂ ਹੁਣ ਇੰਡੀਆ ਲੈਵਲ 'ਤੇ ਜਾ ਕੇ ਆਪਾਂ ਨੂੰ ਬਾਹਰ ਵਾਲੀ ਕੰਟਰੀਆਂ ਨਾਲ ਪਲੇਅਰਸ ਨਾਲ ਖੇਡਣਾ ਪੈਂਦਾ। ਉਹਦੇ ਲਈ ਸਾਨੂੰ ਸਪੈਸ਼ਲ ਤਿਆਰੀ ਕਰਨੀ ਪੈਂਦੀ ਹੈ, ਸਪੈਸ਼ਲ ਡਾਈਟ ਦਾ ਧਿਆਨ ਰੱਖਣਾ ਪੈਂਦਾ, ਸਪੈਸ਼ਲ ਕੋਚਿਸ ਪ੍ਰੋਵਾਈਡ ਕਰਾਉਣੇ ਪੈਂਦੇ ਆ, ਜੋ ਕਿ ਹੁਣ ਇਹ ਦੋਨੇ ਪ੍ਰੋਫੈਸ਼ਨਲ ਖੇਡਦੀਆਂ ਨੇ। ਉਹ ਇੰਡੀਆ ਖੇਡ ਰਹੀ ਆ, ਵੱਡੀ ਬੇਟੀ ਮੇਰੀ ਆਲਰੇਡੀ ਗੋਕੁਲਮ 'ਚ ਖੇਡਦੀ ਸੀ, now she is going to deal with East Bengal. ਤਾਂ ਉਹਦੇ ਲਈ ਖੇਲਣ ਵਾਸਤੇ ਆਪਾਂ ਨੂੰ ਸਭ ਮੈਂਟਲੀ, ਫਿਜ਼ੀਕਲੀ ਪ੍ਰਪੇਅਰ ਹੋ ਕੇ ਜਾਣਾ ਪੈਂਦਾ। ਉੱਥੇ ਤੁਹਾਨੂੰ ਕਹਿੰਦੇ ਸਿਖਾਉਣਾ ਨਹੀਂ, you have to do there. ਤਾਂ ਇਹਨਾਂ ਦੀ ਹੁਣ ਮੈਂ ਟ੍ਰੇਨਿੰਗ ਜਿਹੜੀ ਆ ਮਨੀਰਵਾ ਐਫਸੀ ਹੈ, ਆਪਣੇ ਅਕੈਡਮੀ ਆ ਤੇ ਮੋਹਾਲੀ ਤੋਂ, ਇੰਡੀਆ ਦੀ ਨੰਬਰ 1 ਅਕੈਡਮੀ ਆ, ਮਿਸਟਰ ਬਜਾਜ ਚਲਾਉਂਦੇ ਨੇ ਉਹਨੂੰ। ਤਾਂ ਮੈਂ ਉੱਥੇ ਇਹਨਾਂ ਦੋਹਾਂ ਨੂੰ ਛੱਡਿਆ ਹੋਇਆ, ਕਿਉਂਕਿ ਉੱਥੇ ਹਰ ਤਰ੍ਹਾਂ ਦੇ ਕੋਚਿਸ ਪ੍ਰੋਵਾਈਡ ਕੀਤੇ ਹੋਏ ਨੇ ਉਹਨਾਂ ਨੇ।
ਤਾਂ ਗੁਰਨਾਜ਼, ਗੱਲ ਕਰੀਏ ਜਿਵੇਂ ਅੱਜ ਫੋਟੋ ਲੱਗੀ ਹੈ ਬਾਹਰ, ਤਾਂ ਮਤਲਬ ਆਪਾਂ ਗੱਲ ਕਰੀਏ ਸਕੂਲ ਦੇ ਵਿੱਚ ਜਾਂਦੇ ਹਾਂ, ਬੱਚੇ ਨਾਲ ਦੇ ਮਿਲਦੇ ਨੇ, ਫਰੈਂਡਸ ਮਿਲਦੇ ਆ, ਤਾਂ ਉੱਥੇ ਲੱਗਦਾ ਜੋ ਉਹ ਦੱਸਦੇ ਨੇ ਤਾਂ ਕਿਹੋ ਜਿਹਾ ਉਸ ਟਾਈਮ ਕਿਹੋ ਜਿਹਾ ਫੀਲ ਹੁੰਦਾ?
ਤੇ ਉਹ ਤਾਂ ਬਹੁਤ ਇੱਕ ਪ੍ਰਾਊਡ ਮਤਲਬ ਮੂਮੈਂਟ ਹੁੰਦੀ ਹੈ ਵੀ ਇੱਕ ਸਕੂਲ 'ਚ ਬੱਚਾ ਪੜ੍ਹ ਜਾਂਦਾ ਹੈ, ਪਰ ਪਤਾ ਨਹੀਂ ਲੱਗਦਾ ਵੀ ਕਿਸ ਨਾਲ ਪੜ੍ਹ ਗਿਆ। ਇੱਕ ਤਰ੍ਹਾਂ ਦਾ ਬਹੁਤ ਵਧੀਆ ਲੱਗਦਾ ਵੀ ਸਕੂਲ 'ਚ ਜਾਂਦੇ ਤੁਹਾਨੂੰ ਸਾਰੇ ਜਾਣਦੇ ਹੁੰਦੇ ਨੇ ਇੱਕ ਤਰ੍ਹਾਂ, ਤਾਂ it is very proud ਵੀ ਤੁਹਾਨੂੰ ਟੀਚਰਸ ਵੀ ਡਿਫਰੈਂਟ ਟਰੀਟ ਕਰਨਗੇ, ਬੱਚੇ ਵੀ ਤੁਹਾਨੂੰ ਡਿਫਰੈਂਟ ਟਰੀਟ ਕਰਨਗੇ, ਤਾਂ ਬਹੁਤ ਚੰਗਾ ਲੱਗਦਾ ਹੈ।
ਕਿੰਨਾ ਕੁ ਸਮਾਂ ਜਿਹੜਾ ਇਸ ਗੇਮ ਨੂੰ ਦੇਣਾ ਪੈਂਦਾ ਮਤਲਬ?
ਮੇਰਾ ਤਾਂ ਦਿਲ ਕਰਦਾ ਮੈਂ ਸਾਰਾ ਦਿਨ ਖੇਡੀ ਜਾਵਾਂ ਫੁੱਟਬਾਲ, ਇੰਨੀ ਵਧੀਆ ਲੱਗਦੀ ਹੈ। ਪਰ ਫਿਰ ਵੀ ਜੇ ਆਪਾਂ ਦੇਖਿਆ ਜਾਈਏ ਤਾਂ ਤਿੰਨ ਟਾਈਮ, ਚਾਰ ਟਾਈਮ ਟ੍ਰੇਨਿੰਗ ਆਫ ਸੀਜ਼ਨ 'ਤੇ, ਤਾਂ ਆਲਮੋਸਟ ਸਾਰਾ ਦਿਨ ਅਸੀਂ ਗਰਾਊਂਡ ਜਾਂ ਫੀਲਡ 'ਤੇ ਹੀ ਹੁੰਦੇ ਹਾਂ।
ਸੋ ਇਹ ਸਨ ਗੁਰਨਾਜ਼, ਜਿਨ੍ਹਾਂ ਨੇ ਕਿਹਾ ਹੈਗਾ ਕਿ ਜੇ ਮਨ ਕਰੇ, ਕਿਉਂਕਿ ਜਦੋਂ ਕੋਈ ਚੀਜ਼ ਦਿਲ ਨੂੰ ਲੁਭਾਉਣ ਲੱਗ ਜਾਂਦੀ ਹੈ, ਉਹੀ ਆਪਣਾ ਗੇਮ, ਉਹੀ ਪ੍ਰੋਫੈਸ਼ਨ ਹੋ ਜਾਂਦਾ ਤੇ ਉਹੀ ਚੀਜ਼ਾਂ ਜਿਵੇਂ ਆਪਾਂ ਗੱਲ ਕਰੀਏ ਤਾਂ ਦਿਲੋਂ ਆਪਾਂ ਕਿਸੇ ਚੀਜ਼ ਨੂੰ ਜਿੱਤਣਾ ਚਾਹੁੰਦੇ ਹਾਂ ਤਾਂ ਉਸ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਂਦੇ ਹਾਂ। ਜ਼ਰੂਰ ਇਹੋ ਜਿਹੀ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸੰਦੀਪ ਦੇ ਨਾਲ living India News ਦੇ ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ।